ਰਿਕਾਰਡ ਉੱਚ ਪੱਧਰਾਂ ਨੂੰ ਛੂਹਣ ਤੋਂ ਬਾਅਦ ਹੁਣ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਨਾਲ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਇਸ ਗਿਰਾਵਟ ਨਾਲ ਖਰੀਦਦਾਰਾਂ ਵਾਲਿਆਂ ਲਈ ਇੱਕ ਮੌਕਾ ਬਣ ਗਿਆ ਹੈ। ਸ਼ੁੱਕਰਵਾਰ ਨੂੰ ਦਿੱਲੀ ਸਰਾਫਾ ਬਾਜ਼ਾਰ ਦੇ ਵਿੱਚ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਸ਼ੁੱਧ ਸੋਨਾ ਇੱਕ ਲੱਖ ਪੱਚੀ ਹਜ਼ਾਰ ਛੇ ਸੌ ਰੁਪਏ ਪ੍ਰਤੀ ਦਸ ਗ੍ਰਾਮ ਤੇ ਬੰਦ ਹੋਇਆ, ਜੋ ਕਿ ਪਿਛਲੇ ਸੈਸ਼ਨ ਦੇ ਵਿੱਚ ਇੱਕ ਲੱਖ ਬੱਤੀ ਹਜ਼ਾਰ ਚਾਰ ਸੌ ਰੁਪਏ ਤੋਂ ਲਗਭਗ ਛੇ ਹਜ਼ਾਰ ਅੱਠ ਸੌ ਰੁਪਏ ਘੱਟ ਹੈ। ਤੇ ਇਸੇ ਤਰ੍ਹਾਂ ਚਾਂਦੀ ਦੀਆਂ ਕੀਮਤਾਂ ਵੀ ਸਤਾਰਾਂ ਹਜ਼ਾਰ ਚਾਰ ਸੌ ਰੁਪਏ ਘਟ ਕੇ ਇੱਕ ਲੱਖ ਬਵੰਜਾ ਹਜ਼ਾਰ ਛੇ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ, ਜੋ ਕਿ ਪਿਛਲੇ ਸੈਸ਼ਨ ਦੇ ਵਿੱਚ ਇੱਕ ਲੱਖ ਸੱਤਰ ਹਜ਼ਾਰ ਰੁਪਏ ਸੀ। ਦੀਵਾਲੀ ਤੋਂ ਬਾਅਦ ਸ਼ੁੱਕਰਵਾਰ ਨੂੰ ਸਥਾਨਕ ਬਾਜ਼ਾਰ ਜੋ ਹੈ ਦੁਬਾਰਾ ਖੁੱਲ ਗਏ ਨੇ, ਪਰ ਗਾਹਕਾਂ ਦੀ ਆਵਾਜਾਈ ਆਮ ਰਹੀ ਹੈ। ਸਰਾਫਾ ਬਾਜ਼ਾਰ ਐਸੋਸੀਏਸ਼ਨ ਨੇ ਕਿਹਾ ਹੈ ਕਿ ਤਿਉਹਾਰਾਂ ਤੋਂ ਬਾਅਦ ਮੰਗ ਕੁਦਰਤੀ ਤੌਰ ਤੇ ਘਟਦੀ ਹੈ ਅਤੇ ਇਸ ਵਾਰ ਕਮਜ਼ੋਰ ਵਿਸ਼ਵ ਵਿਆਪੀ ਰੁਝਾਨ ਕੀਮਤਾਂ ਤੇ ਦਬਾਅ ਪਾਉਂਦੇ ਦਿਖਾਈ ਦੇ ਰਹੇ ਨੇ। ਵਿਸ਼ਵ ਬਾਜ਼ਾਰ ਦੇ ਵਿੱਚ ਸਪਾਟ ਸੋਨਾ ਜੋ ਹੈ ਜ਼ੀਰੋ ਪੁਆਇੰਟ ਤਿਰਾਨਵੇਂ ਪਰਸੈਂਟ ਡਿੱਗ ਕੇ ਚਾਰ ਹਜ਼ਾਰ ਸਤਾਸੀ ਪੁਆਇੰਟ ਪਚਵੰਜਾ ਪ੍ਰਤੀ ਔਂਸ ਹੋ ਗਿਆ ਹੈ ਅਤੇ ਸਪਾਟ ਚਾਂਦੀ ਜੋ ਹੈ ਇੱਕ ਪੁਆਇੰਟ ਛਿਆਹਠ ਪਰਸੈਂਟ ਡਿੱਗ ਕੇ ਹੁਣ ਜੋ ਹੈ ਅਠਤਾਲੀ ਪੁਆਇੰਟ ਬਾਰਾਂ ਪ੍ਰਤੀ ਔਂਸ ਹੋ ਗਈ ਹੈ। H D F C Securities ਦੇ ਸੀਨੀਅਰ ਵਿਸ਼ਲੇਸ਼ਕ ਸੋਮਿਲ ਗਾਂਧੀ ਦੇ ਅਨੁਸਾਰ ਤੇਜ਼ ਵਿਕਰੀ ਤੋਂ ਬਾਅਦ ਵਪਾਰੀ ਨਵੀਂ ਖਰੀਦਦਾਰੀ ਤੋਂ ਬਚ ਰਹੇ ਨੇ ਤੇ ਦੀਵਾਲੀ ਤੋਂ ਬਾਅਦ ਮੰਗ ਵਿੱਚ ਗਿਰਾਵਟ ਆਉਣ ਦੀ ਉਮੀਦ ਹੈ। ਮੀਰਾਏ ਐਸੈਟ ਦੇ ਪ੍ਰਵੀਨ ਸਿੰਘ ਕਹਿੰਦੇ ਨੇ ਕਿ ਨੇੜਲੇ ਭਵਿੱਖ ਵਿੱਚ ਸੋਨਾ ਜੋ ਹੈ ਚਾਰ ਹਜ਼ਾਰ ਜਾਂ ਚਾਰ ਹਜ਼ਾਰ ਦੋ ਸੌ ਪ੍ਰਤੀ ਔਂਸ ਰੋਜ਼ ਵਿੱਚ ਰਹਿ ਸਕਦਾ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਮਾਹਿਰਾਂ ਦੇ ਅਨੁਸਾਰ ਮੌਜੂਦਾ ਗਿਰਾਵਟ ਜੋ ਹੈ ਖਰੀਦਦਾਰਾਂ ਲਈ ਇੱਕ ਮੌਕਾ ਹੋ ਸਕਦੀ ਹੈ। ਕੀਮਤਾਂ ਥੋੜੇ ਸਮੇਂ ਦੇ ਵਿੱਚ ਅਸਥਿਰ ਰਹਿਣਗੀਆਂ, ਜਦੋਂ ਕਿ ਸਰਕਾਰੀ ਨੀਤੀਆਂ, ਵਿਸ਼ਵ ਵਿਆਪੀ ਦਰਾਂ ਅਤੇ ਡਾਲਰ ਜੋ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਕੀਮਤਾਂ ਦੇ ਵਿੱਚ ਨਿਰਧਾਰਿਤ ਕਰਨਗੇ।